ਮੈਂ ਬਲਵੰਤ ਸੰਮੇਵਾਲੀ, ਲੋਕ ਸਭਾ ਹਲਕਾ ਫਿਰੋਜ਼ਪੁਰ ਦਸ ਤੋਂ ਉਮੀਦਵਾਰ, Nationalist Justice Party। Nationalist Justice Party ਸਾਡੀ ਸਾਰੇ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਸਦਾ ਲੜਦੀ ਰਹੀ ਤੇ ਲੜਦੀ ਰਹੂਗੀ। ਮੇਰੇ ਵੱਲੋਂ ਸਾਰੇ ਅੱਜ ਇੱਕ ਮਈ ਦਿਵਸ ਤੇ ਸਾਰੇ ਮਜ਼ਦੂਰਾਂ ਭੈਣਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੇ ਮਜ਼ਦੂਰ ਦਿਵਸ ਜਿਹੜਾ ਅੱਜ ਮਨਾਇਆ ਜਾ ਰਿਹਾ, ਉਹ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਮਨਾਇਆ ਜਾ ਰਿਹਾ ਹੈ। ਅਮਰੀਕਾ ਦੇ ਸ਼ਿਕਾਗੋ ਸ਼ਹਿਰ ਵਿੱਚ ਜਿਹੜੇ ਮਜ਼ਦੂਰਾਂ ਤੋਂ ਪੰਦਰਾਂ ਪੰਦਰਾਂ ਘੰਟੇ ਕੰਮ ਕਰਾਇਆ ਜਾਂਦਾ ਸੀ, ਉੱਥੇ ਮਜ਼ਦੂਰਾਂ ਨੇ ਇੱਕ ਬਹੁਤ ਵੱਡੀ ਰੈਲੀ ਕੱਢੀ ਸੀ, ਜਿਹਦੇ ਵਿੱਚ ਸਰਕਾਰ ਅਤੇ ਫੈਕਟਰੀਆਂ ਨੇ ਇੱਕ ਮਜ਼ਦੂਰਾਂ ਤੇ ਹਮਲਾ ਕੀਤਾ ਸੀ, ਜਿਹਦੇ 'ਚ ਮਜ਼ਦੂਰਾਂ ਦਾ ਜਿਹੜਾ ਝੰਡਾ ਉਦੋਂ ਵਾਈਟ ਹੁੰਦਾ ਸੀ, ਉਹ ਝੰਡਾ ਜਿਹੜਾ ਇੱਕ ਬੱਚੇ ਦੀ ਡੈਥ ਹੋਣ ਕਾਰਨ ਜਿਹੜੀ ਬੀਬੀ ਨੇ ਆਪਦੇ ਲੱਕ ਦੇ ਨਾਲ ਬੱਚਾ ਬੰਨ੍ਹ ਲਿਆ ਸੀ, ਉਸ ਜਿਹੜਾ ਉਹਦੇ ਖੂਨ ਨਾਲ ਲੱਥਪੱਥ ਹੋਣ ਕਰਕੇ ਜਿਹੜਾ ਮਜ਼ਦੂਰਾਂ ਨੇ ਝੰਡੇ ਦਾ ਰੰਗ ਲਾਲ ਰੱਖ ਦਿੱਤਾ ਸੀ। ਇਸ ਤਰ੍ਹਾਂ ਜਿਹੜਾ ਇੱਕ ਸ- ਕੁਝ ਸਮੇਂ ਬਾਅਦ, ਮੈਂ ਲੰਮਾ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਉਸ ਤੋਂ ਬਾਅਦ ਇੱਕ ਮਤੇ ਪਾਏ ਗਏ, ਜਿਹੜਾ ਅੱਜ ਦਾ ਦਿਨ ਮਨਾਇਆ ਗਿਆ। ਇਹ ਮਜ਼ਦੂਰਾਂ ਨੂੰ ਬੜੀ ਖੁਸ਼ੀ ਹੋਣੀ ਚਾਹੀਦੀ, ਕਿਉਂਕਿ ਇਹ ਦਿਨ ਉਸ ਜਾਂ ਜਿਹੜੇ ਮਜ਼ਦੂਰ ਪ੍ਰਾਪਤੀਆਂ ਕਰਦੇ ਉਹਨਾਂ ਵਾਸਤੇ ਦਿਨ ਮਨਾਇਆ ਜਾਂਦਾ, ਕਿਉਂਕਿ ਉਹਨਾਂ ਨੂੰ ਜਿਹੜਾ ਮਾਣ ਸਨਮਾਨ ਦਿੱਤਾ ਜਾ ਸਕੇ। ਮੇਰੇ ਤੇ ਮੇਰੀ ਪਾਰਟੀ ਵੱਲੋਂ ਸਾਰੇ ਮਜ਼ਦੂਰਾਂ ਨੂੰ ਮੈਂ ਇਹ ਅਪੀਲ ਕਰਨੀ ਚਾਹਣਾ, ਕਿਉਂਕਿ ਜਿਹੜੇ ਮਜ਼ਦੂਰੀ ਦੇ ਸਰਕਾਰਾਂ ਜਿਹੜੀਆਂ ਅੱਜ ਕੱਲ੍ਹ ਦੀਆਂ ਰੇਟ ਨਹੀਂ ਵਧਾ ਰਹੀਆਂ, ਜਾਂ ਮਜ਼ਦਾ- ਸਰਕਾਰਾਂ ਹੁਣ ਨਵੀਆਂ ਜਿਵੇਂ ਚੋਣ ਚੱਲਣਗੀਆਂ, ਉਹਦੇ ਵਿੱਚ ਮਜ਼ਦੂਰਾਂ ਨੂੰ ਵਾਅਦੇ ਕਰ ਜਾਂਦੇ ਪਰ ਦਿੰਦੇ ਨਹੀਂ। ਜਿਵੇਂ ਭਗਵੰਤ ਮਾਨ ਸਰਕਾਰ ਸੀ, ਮਜ਼ਦੂਰਾਂ ਖਿਲਾਫ ਬੜਾ ਉਹਨੇ ਵਾਅਦਾ ਕੀਤਾ ਪਰ ਪੂਰਾ ਨਹੀਂ ਕੀਤਾ। ਪਰ ਦਿਨ ਬਰ ਦਿਨ ਗਰੀਬ ਪਰਿਵਾਰਾਂ ਦੇ ਉੱਤੇ, ਦਲਿਤ ਪਰਿਵਾਰਾਂ ਦੇ ਉੱਤੇ ਅਤਿਆਚਾਰ ਹੀ ਹੁੰਦੇ ਜਾ ਰਹੇ ਆ। ਮੇਰੀ ਤੇ ਮੇਰੀ ਪਾਰਟੀ ਵੱਲੋਂ ਅਸੀਂ ਤੇਰਾਂ ਸੀਟਾਂ ਤੇ ਜਿਹੜੇ ਕੈਂਡੀਡੇਟ ਠੱਲੇ ਆ, ਉਹ ਮਜ਼ਦੂਰ ਤਬਕੇ ਨਾਲ ਜੁੜੇ ਹੋਏ ਆ। ਜਿੰਨੇ ਵੀ ਮਜ਼ਦੂਰਾਂ ਦੇ ਮਸਲੇ ਅਸੀਂ ਜਲਦ ਤੋਂ ਜਲਦ ਅੱਗੇ ਲੈ ਕੇ ਜਾਣਾ। ਮੇਰੇ ਤੇ ਮੇਰੀ ਪਾਰਟੀ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਆ, ਸਾਰੇ ਮਜ਼ਦੂਰਾਂ ਦੇ ਪਹਿਲ ਦੇ ਆਧਾਰ ਤੇ ਅਸੀਂ ਕੰਮ ਕਰਾਂਗੇ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ।
Delhi crime national news, ਨਜ਼ਰ ਸਭ ਪਰ।